ਸਰਦਾਰ ਕੁਲਬੀਰ ਸਿੰਘ ਜ਼ੀਰਾ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਸ਼੍ਰੀ ਖਡੂਰ ਸਾਹਿਬ ਹਲਕਾ ਉਹਦੇ ਤੋਂ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਆ ਔਰ ਅਸੀਂ ਸਾਰੇ ਗਿੱਲ ਸਾਹਿਬ ਡੈਨੀ ਜੀ ਪਰਾਹੀਪੁਰ ਸਾਹਿਬ ਭੋਲਰ ਸਾਹਿਬ ਆਪਣੇ ਸੁਖਪਾਲ ਸਿੰਘ ਰਮਨਜੀਤ ਸਿੰਘ ਜੀ ਸਿੱਕੀ ਮੈਂ ਅੱਜ ਬਾਕੀ ਹੋਰ ਵੀ ਕਾਂਗਰਸਮੈਨ ਇੱਥੇ ਮੱਥਾ ਟੇਕਣ ਨੂੰ ਗੁਰੂ ਦਾ ਆਸ਼ੀਰਵਾਦ ਲੈਣ ਲਈ ਆਏ ਆਂ ਔਰ ਪਾਰਟੀ ਨੇ ਸਾਡੀ ਨੇ ਯੋਗ ਕੈਂਡੀਡੇਟ ਦਿੱਤਾ ਔਰ ਮੈਨੂੰ ਇਹ ਕਹਿਣ ਚ ਕੋਈ ਹਿਚਕਚਾਹਟ ਨਹੀਂ कि ਮੈਂ ਆਪਣੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਲਈ ਆਨੰਦਪੁਰ ਸਾਹਿਬ ਟਿਕਟ ਚਾਹੁੰਦਾ ਸੀ ਲੇਕਿਨ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਆ ਮਰਜ਼ੀ ਉਹਨਾਂ ਦੀ ਹੁੰਦੀ ਆ ਔਰ ਪਹਿਲੇ ਦਿਨ ਤੋਂ ਹੀ ਅਸੀਂ ਜ਼ੀਰਾ ਸਾਹਿਬ ਦਾ ਮੈਨੋਂ ਪ੍ਰਮੋਟ ਕੀਤਾ ਸਾਰਿਆਂ ਦੇ ਮਰਜ਼ੀ ਨਾਲ ਔਰ ਪਾਰਟੀ ਨੇ ਅਖੀਰਲੇ ਦਿਨ ਵੀ ਮੈਨੂੰ ਬੁਲਾਇਆ ਬੁਲਾ ਕੇ ਮੈਨੂੰ ਪੁੱਛਿਆ ਕਲ ਦੀ ਗੱਲ ਆ ਕੱਲ ਸਵੇਰੇ 11 ਵਜੇ ਮੇਰੀ ਮੀਟਿੰਗ ਸੀ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਲੜ ਇੰਦਰ ਲੜੇ ਮੈਂ ਕਿਹਾ ਜੀ ਫਿਰ ਰਾਣੇ ਦੀ ਜਵਾਨ ਨਹੀਂ ਰਹਿਣੀ ਮਾਲਕ ਕਿਰਪਾ ਕਰੇ ਇਹ ਵੀ ਮੇਰਾ ਪੁੱਤਰ ਹੈ ਇਹ ਵੀ ਇੰਦਰ ਹੈ ਔਰ ਅਸੀਂ ਸਾਰੇ ਸਰਦਾਰ ਕੁਲਵੀਰ ਸਿੰਘ ਜ਼ੀਰਾ ਕਾਂਗਰਸ ਪਾਰਟੀ ਲਈ ਤੰਦਹੀ ਨਾ ਕੰਮ ਕਰਾਂਗੇ ਦੇਖੋ ਗੁਰੂ ਚਰਨਾ ਚੌਣ ਦਾ ਮਤਲਬ ਕੀ ਹੁੰਦਾ ਗੁਰੂ ਚਰਨਾ ਚ ਆਸ਼ੀਰਵਾਦ ਲੈਣ ਲਈ ਜਾਂਦਾ ਔਰ ਮਾਲਕ ਦਾ ਆਸ਼ੀਰਵਾਦ ਲੈਂਦਾ ਔਰ ਕੱਲ ਤੋਂ ਜੰਗੀ ਪੱਦਰ ਤੇ ਤੇ ਅਸੀਂ ਲੜਾਈ ਲੜਾਂਗੇ ਔਰ ਕੁਲਵੀਰ ਸਿੰਘ ਜੀਰਾ ਨੂੰ ਮਾਲਕ ਕਿਰਪਾ ਕਰੇ ਕਿਰਪਾ ਕਰਨ ਵਾਲਾ ਮਾਲਕ ਆ ਝੋਲੀਆਂ ਉਹ ਪਰਦਾ ਤੇ ਮਾਲਕ ਇਸ ਕਾਬਿਲ ਬਣਾਵੇ ਕੁਲਵੀਰ ਸਿੰਘ ਜੀਰਾ ਨੂੰ ਕਿ ਉਹ ਇੱਕ ਸੈਕੂਲਰ ਪਾਰਟੀ ਕਾਂਗਰਸ ਪਾਰਟੀ ਧਰਮ ਜਾਤ ਪਾਤ ਤੋਂ ਉੱਪਰ ਉੱਠ ਕੇ ਗੱਲ ਕਰੀਦੀ ਆ ਡਿਵੈਲਪਮੈਂਟ ਦੀ ਗੱਲ ਕਰੀਦੀ ਆ ਇਸ ਏਜੰਡੇ ਨੂੰ ਇਹ ਨਹੀਂ ਕਿ ਵੀ ਸਿੱਖਾਂ ਦੀ ਗੱਲ ਨਹੀਂ ਕਰਨੀ ਸਿੱਖਾਂ ਦੀ ਵੀ ਗੱਲ ਕਰੇਗਾ ਇਹ ਹਿੰਦੂਆਂ ਦੀ ਵੀ ਗੱਲ ਕਰੇਗਾ ਮੁਸਲਮਾਨਾਂ ਦੀ ਵੀ ਗੱਲ ਕਰੇਗਾ 크ਰਿਸਚੀਅਨ ਭਾਈਚਾਰੇ ਦੀ ਵੀ ਗੱਲ ਕਰੇਗਾ ਸਾਂਝੀ ਵਾਰਤਾ ਦੀ ਗੱਲ ਕਰਾਂਗੇ ਇਹ ਔਰ ਸਾਰਿਆਂ ਦੀ ਸਾਂਝੀ ਬਾਣੀ ਮਾਨਸ ਕੀ ਜਾਤ ਸੱਬੇ ਕੇ ਪਹਿਚਾਨ ਬੋ ਸਾਡੇ ਗੁਰੂ ਨੇ ਕਿਹਾ ਉਹ ਸੋਚ ਨੂੰ ਰੱਖ ਕੇ ਕਾਂਗਰਸ ਪਾਰਟੀ ਅੱਗੇ ਗਈ ਆ ਜੀਰਾ ਸਾਹਿਬ ਸਾਡੇ ਕੈਂਡੀਡੇਟ ਆ ਚਾਹੇ ਸਿੱਖਾਂ ਦੇ ਉੱਤੇ ਤੇਤੀਆਚਾਰ ਆਪਾਂ ਜਿੱਦਾਂ ਗੱਲਾਂ ਸੁਣੀ ਦੀਆਂ ਉਹਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਮਾਲਕ ਕਿਰਪਾ ਕਰੇ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਪੰਡਾਮ ਪੰਜਾਬ ਦੀ ਬੇਰੋਜ਼ਗਾਰੀ ਦੀ ਗੱਲ ਪੰਜਾਬ ਦੀ ਡਰੱਗ ਦੀ ਗੱਲ ਇਹ ਸਾਰੇ ਮਸਲੇ ਉਹਨਾਂ ਇਥੇ ਇੱਕਦਮ ਨਹੀਂ ਦੱਸੇ ਜਾ ਸਕਦੇ ਇੱਕ ਮਿੰਟ ਵੀਰ ਇਹ ਸਾਰੀਆਂ ਗੱਲਾਂ ਸਰਦਾਰ ਕੁਲਵੀਰ ਸਿੰਘ ਜ਼ੀਰਾ ਕਰਨਗੇ ਹੁਣ ਹੁਕਮ ਕਰੋ ਹਾਂ ਜੀ ਅਜੇ ਜਿਹੜੇ ਉਹਨਾਂ ਪ੍ਰਚਾਰ ਦੇ ਉੱਤਰ ਨਾਲ ਕਾਂਗਰਸ ਪਾਰਟੀ ਨੇ ਪਰ ਉਸ ਤੋਂ ਪਹਿਲਾਂ ਜਿਹੜੀ ਲੈਂਗੁਏਜ ਜੀ ਕਿਉਂਕਿ ਤੁਸੀਂ ਬੜੇ ਸਾਰੇ ਸੁਝੇ ਹੋ ਲੈਂਗੁਏਜ ਬੜੀ ਕੁਝ ਜਿੱਦਾਂ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਬੜੀ ਗਲਤ ਲੈਵਲ ਦੀ ਬਿਆਨਬਾਜ਼ੀ ਨਹੀਂ ਨਹੀਂ ਤੁਸੀਂ ਨਹੀਂ ਤੁਸੀਂ ਦਾ ਉੱਤਰ ਨਾਲ ਉਹ ਮੈਂ ਤਾਂ ਯਾਰ ਹੱਥ ਜੋੜਨ ਵਾਲਾ ਬੰਦਾ ਕਿੱਥੇ ਜੜਾ ਲੋ ਦੂਜੀਆਂ ਪਾਰਟੀਆਂ ਦੀ ਦੂਜੀਆਂ ਪਾਰਟੀਆਂ ਦੇਖੋ ਤੁਸੀਂ ਗੱਲ ਆ ਗੱਲ ਆ ਜੀ ਸਾਰਿਆਂ ਦਾ ਸਤਿਕਾਰ ਕਰਾਂਗੇ ਜੀ ਸਾਡੇ ਲਈ ਸਰਦਾਰ ਵਿਰਸਾ ਸਿੰਘ ਬਲਟੋਆ ਆਦਰ ਆਦਰਨੀ ਹੈ ਭੁੱਲਰ ਸਾਹਿਬ ਜੋ ਕੀਤਾ ਉਹ ਮੈਨੂੰ ਮੈਂ ਉੱਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ ਉਹਦਾ ਵੀ ਆਦਰ ਕਰਾਂਗੇ ਸਾਡਾ ਫਰਜ ਹੈ ਤੇ ਸਾਹਮਣੇ ਦੇਖ ਸਾਹਮਣੇ ਦੇਖ ਸਾਹਮਣੇ ਆਏ ਹੈ ਮੈਂ ਤਾਂ ਉਹਦੇ ਨਾਲ ਨਹੀਂ ਡਾਇਰੈਕਟ ਤੇ ਮੈਂ ਨਾ ਭਾਈ ਅਮਰਤਪਾਲ ਸਿੰਘ ਜੀ ਉਹਨਾਂ ਦੇ ਵੀ ਸਾਨੂੰ ਕੀ ਹੱਕ ਹੈ ਵੀ ਟਿੱਪਣੀ ਕਰਨ ਦਾ ਹਰੇਕ ਨੂੰ ਹੱਕੇ ਲੜਨ ਦਾ ਜਦੋਂ ਅਸੀਂ ਹਿੰਦੁਸਤਾਨ ਦਾ ਸੰਵਿਧਾਨੀ ਮੰਨ ਲਿਆ ਤੇ ਫਿਰ ਤੁਸੀਂ ਸਾਰੇ ਬਰਾਬਰ ਹੋ ਗਏ ਜੀ ਸੰਵਿਧਾਨ ਮੰਨਣਗੇ ਤਾਂ ਇਲੈਕਸ਼ਨ 'ਚ ਖੜੇ ਹੋਣਗੇ ਨਾ ਹਾਂਜੀ ਤੇ ਉਹਦੇ ਤੇ ਆਪਾਂ ਹਰੇਕ ਦਾ ਸਤਿਕਾਰ ਕਰਨਾ ਜਿਹੜੀਆਂ ਮਾੜੀਆਂ ਗੱਲਾਂ ਉਹ ਮਾੜੀਆਂ ਤਾਂ ਜਨਤਾ ਜਾਣਦੀ ਹੁੰਦੀ ਯਾਰ ਕੋਈ ਕੋਈ ਰੋਪਨਾ ਕੋਈ ਧਬਕੇ ਨਾ ਕੋਈ ਕਿਸੇ ਤੇ ਲਾਂਚਣ ਰੋਣ ਨਾ ਕੋ ਵੱਡਾ ਬਣ ਜਾਂਦਾ ਮੈਂ ਤਾਂ ਯਾਰ ਅੱਜ ਤੱਕ ਕਦੇ ਆ ਟੀਵੀ ਤੇ ਵੀ ਪਹਿਲੀ ਵਾਰ ਕੇ ਖੇਤੀ ਕੂਤੀ ਦੀ ਮੈਂ ਗੱਲ ਕਰਲਾਂ ਕਰਲਾਂ ਰਾਹੀ ਨਹੀਂ ਤੇ ਦੀ ਗੱਲ ਬਹੁਤ ਘੱਟ ਕਰਦਾ ਭਾਸ਼ਣ ਮੈਨੂੰ ਦੇਣਾ ਨਹੀਂ ਆਉਂਦਾ ਇਹ ਵੀ ਨਹੀਂ ਗੱਲ ਲੇਕਿਨ ਗੱਲ ਹੈ ਜੀਰਾ ਜੀਰੀ ਭਾਸ਼ਣ ਵੀ ਦਊਗਾ ਠੀਕ ਹੈ ਠੀਕ ਹੈ ਕਿਉਂਕਿ ਸਰਦਾਰ ਹਮਿੰਦਰ ਸਿੰਘ ਜੀ ਜਨ ਸਾਹਿਬ ਰਾਜ ਜੀ ਫਿਕਰ ਪ੍ਰਸਤ ਕਰ ਰਹੇ ਨੇ ਉਹ ਨਹੀਂ ਜਿਹੜੇ ਇੱਧਰ ਉੱਤਰ ਜਾ ਰਹੇ ਨੇ ਉਹਨਾਂ ਨੂੰ ਕੀ ਜਵਾਬ ਦੇਣਾ ਚਾਹੀਦਾ ਜੇ ਸਾ ਤੁਸੀਂ ਕਿਹਾ ਮੈਂ ਆਪਣੇ ਬੇਟੇ ਵਾਸਤੇ ਟਿਕਟ ਮੰਗੀ ਸੀ ਲੇਕਿਨ ਹੁਣ ਮੈਂ ਦਿਲੋਂ ਜਿਹੜਾ ਵਾਅਦਾ ਕੀਤਾ ਜੀ ਦੇ ਨਾਲ ਟਿਕਟਾਂ ਮਿਲਣ ਤੇ ਤਾਂ ਰਾਜਨੀਤੀ ਤੇ ਚਲਦੀ ਰਹਿੰਦੀ ਹੈ ਦੇਖੋ ਮਨ ਨੂੰ ਤਾਂ ਆਉਂਦਾ ਗੱਲ ਆ ਬੰਦੇ ਦਾ ਬੰਦੇ ਦਾ ਮਨ ਕਰਦਾ ਕਿ ਵੀ ਮੈਂ ਲੜਾਂ ਮੈਂ ਐਮਪੀ ਬਣਾ ਜਿੱਤਣਾ ਇੱਕ ਨੇ ਆ ਚਾਰ ਪੰਜ ਖੜੇ ਆ ਇੱਕ ਇੱਕ ਸੀਟ ਤੇ ਜਿੱਤਣਾ ਇੱਕ ਨੇ ਆ ਔਰ ਪਾਰਟੀ ਹਰੇਕ ਨੇ ਇੱਕ ਨੂੰ ਦੇਣੀ ਹੈ ਸੀਟ ਕੋਈ ਮੁਲਾ ਨਹੀਂ ਯਾਰ ਮਾਲਕ ਦਾ ਹੈ ਸ਼ੁਕਰਾਈ ਸ਼ੁਕਰਾਨਾ ਅਦੇ ਕਰੀਏ ਕਰਜਿਆ ਦੋ ਜੀ ਅਸੀਂ ਇੱਕ ਮੈਂ ਕਾਂਗਰਸ ਪਾਰਟੀ ਤੋਂ ਆ ਦੂਜਾ ਆਜ਼ਾਦ ਹਾਂ ਰੱਬ ਤੋਂ ਮੰਗੀ ਮੰਗੀ ਕੀ ਯਾਰ ਸਾਰਾ ਕੁਝ ਦੇ ਰਿਹਾ ਉਹਦਾ ਕੋਟਨ ਕੋਟ ਧੰਵਾਦ ਠੀਕ ਠੀਕ ਧੰਨਵਾਦ ਇਹ ਅਲੱਗ ਹੈ। ਤੁਸੀਂ ਖੁੱਲਾ ਗੱਲੋਂ ਮੜਾਗੇ। ਬੜਾ ਪਿੱਛੇ ਨੂੰ ਹੋ ਜਾਇਆ। ਹਾਂ ਜੀ ਆਈਡੀ ਦਾ। ਬਹੁਤ ਨਮਸਤਕ ਹੋ ਜੀ। ਅਦਾਦ ਕੀਤੀ ਹੈ ਜੀ ਕਿ ਮਨਸਬਾ ਸੁਣਾਉਣਾ ਹੈ। ਕੀ ਮੰਨਦੇ ਚਾਹ ਨਹੀਂ ਜੰਗਵਾਰੀ ਕੀ ਸਮਝਦੇ। ਬੰਦ ਕਰ ਲਿਆ ਯਾਰ ਆਈਡੀ ਨਾ ਉਹ ਕਰੋ ਤਾਂ ਹੀ ਸਟਾਰਟ ਕਰੋ। ਸਭ ਤੋਂ ਪਹਿਲਾ ਪਿਆਰ ਭਰੀ ਫਤਿਹ ਬੁਲਾਉਣਾ। ਸ੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬ ਨੇ ਅਪਾਰ ਕਿਰਪਾ ਕੀਤੀ। ਕੀ ਕਾਂਗਰਸ ਪਾਰਟੀ ਨੇ ਸ਼੍ਰੀ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਇਆ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਹੀ ਹਲਕਿਆਂ ਦੇ ਅੰਚਾਰਿਤ ਸਹਿਬਾਨ ਅੱਜ ਗੁਰੂ ਸਾਹਿਬ ਦਾ ਕੋਟਨ ਕੋਟ ਸ਼ਿਕrana ਕਰਨ ਲਈ ਅੱਜ ਸਾਰੇ ਨਤਮਸਤਕ ਹੋਏ ਆਂ ਔਰ ਗੁਰੂ ਸਾਹਿਬ ਅੱਗੇ ਇਹ ਅਰਦਾਸ ਬੇਨਤੀ ਕੀਤੀ ਹੈ ਕਿ ਹਮੇਸ਼ਾ ਹੀ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖਣਾ ਚੜ੍ਹਦੀ ਕਲਾ ਬਖਸ਼ੀ ਜੀ ਜੀ ਗੱਲ ਇਹ ਹੈ ਕਿ ਗੁਰੂ ਸਾਹਿਬ ਦਾ ਆਸ਼ੀਰਵਾਦ ਆ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਹੀ ਪਾਰਟੀ ਨੇ ਕਿਰਪਾ ਕੀਤੀ ਔਰ ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਹੀ ਜਿਹੜਾ ਕਿ ਉਹ ਇਲੈਕਸ਼ਨ ਲੜਾਂਗੇ ਔਰ ਜਿੱਤ ਕੇ ਜਿਹੜਾ ਕਿ ਇਹ ਸੀਟ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ ਜੀਰਾ ਸਾਹਿਬ ਪੰਥਕ ਹਲਕਾ ਕਿਹਾ ਜਾਂਦਾ ਹੈ ਅਮਰਿਤਪਾਲ ਸਿੰਘ ਵੀ ਚੋਣ ਮੈਦਾਨ 'ਚ ਉਤਰਿਆ ਕਿਸ ਤਰ੍ਹਾਂ ਦੇ ਗੱਲ ਇਹ ਆ ਕਿ ਅੱਜ ਆਪਾਂ ਗੁਰੂ ਘਰ ਖੜੇ ਆ ਇਸ ਤੋਂ ਬਾਅਦ ਚੋਣ ਮੈਦਾਨ ਦੇ ਵਿੱਚ ਆਪਾਂ ਸਾਰੀਆਂ ਹੀ ਗੱਲਾਂ ਕਰਨੀਆਂ ਔਰ ਜਿਹੜੀ ਤੁਸੀਂ ਪੰਥਕ ਦੀ ਗੱਲ ਕਰਦੇ ਹੋ ਕਾਂਗਰਸ ਪਾਰਟੀ ਨੇ ਵੀ ਪੰਥਕ ਚਿਹਰਾ ਭੇਜਿਆ ਹੈ ਮੇਰੇ ਦਾਦਾ ਜੀ ਜਹਦ ਔਰ ਗੁਰਦੀਪ ਸਿੰਘ ਜੀ ਜੋ ਕਿ 27 ਸਾਲ ਮੈਂਬਰ ਐਸ.ਡੀ.ਪੀ.ਸੀ ਰਹੇ ਮੇਰੇ ਪਿਤਾ ਜੀ ਸਵਰਗਵਾਸੀ ਜਹਦਾਰਿੰਦਰਜੀਤ ਸਿੰਘ ਜੀ ਦਾ ਜਿੰਨੇ ਮਾਰੇ ਸਾਰੇ ਜਾਣਦੇ ਹੋ ਔਰ ਗੁਰਸਿੱਖ ਤੇ ਪੰਥਕ ਪਰਿਵਾਰ ਬਾਕੀ ਅੱਗੇ ਸੰਗਤਾਂ 'ਚ ਜਾਵਾਂਗੇ ਜਾ ਕੇ ਜਿਹੜੀਆਂ ਸਾਡੀਆਂ ਪਾਰਟੀ ਦਾ ਸਨੇਹਾ ਹੈ ਉਹ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਘਰ ਘਰ ਤੱਕ ਪਹੁੰਚਾਵਾਂਗੇ ਔਰ ਤਾਂ ਕਿ ਉਹ ਲੋਕਾਂ ਤੱਕ ਪਹੁੰਚ ਸਕੇ ਔਰ ਲੋਕਾਂ ਦੀ ਗੱਲ ਜਿਹੜੀ ਆ ਉਹ ਤਾਂ ਹੀ ਪਾਰਲੀਮੈਂਟ 'ਤੇ ਜਾ ਕੇ ਰੱਖ ਸਕਦੇ ਆ ਕਿ ਜੇ ਇੱਥੋਂ ਜਿੱਤ ਪ੍ਰਾਪਤ ਕਰਕੇ ਜਾਵਾਂਗੇ ਔਰ ਲੋਕਾਂ ਦੇ ਜਿੰਨੇ ਵੀ ਮਸਲੇ ਨੇ ਚਾਹੇ ਕੋਈ ਕਿਸਾਨੀ ਦਾ ਮਸਲਾ ਹੈ ਚਾਹੇ ਕੋਈ ਵਪਾਰੀਆਂ ਦਾ ਮਸਲਾ ਹੈ ਚਾਹੇ ਕੋਈ ਜਿਵੇਂ ਕਿ ਆਪਾਂ ਗੱਲ ਕਰਦੇ ਆ ਕਿਉਂਕਿ ਜਿਹਦੇ ਨਾਲ ਹੀ ਭਾਈ ਸਾਹਿਬ ਲੱਗ ਗਿਆ ਗੁਰੂ ਦਾ ਬਾਣਾ ਪਾ ਲਿਆ ਮੈਂ ਹਮੇਸ਼ਾ ਸਤਕਾਰ ਕਰਦਾ ਔਰ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਮੈਂ ਉਦੋਂ ਵੀ ਜਦੋਂ ਉਹਨਾਂ ਤੇ ਐਨਐਸਏ ਲੱਗੀ ਤਾਂ ਮੈਂ ਉਦੋਂ ਵੀ ਇਸ ਗੱਲ ਦਾ ਵਿਰੋਧ ਕੀਤਾ ਮੈਂ ਉਦੋਂ ਵੀ ਇਹ ਗੱਲ ਕਹੀ ਕਿ ਇਹ ਜਿਹੜਾ ਗਲਤ ਕੰਮ ਹੋ ਰਿਹਾ ਕਿਉਂਕਿ ਪਹਿਲਾਂ ਜਦੋਂ ਵੀ ਅੰਗਰੇਜ਼ਾਂ ਦਾ ਰਾਜ ਰਿਹਾ ਉਦੋਂ ਤੁਸੀਂ ਵੇਖਿਆ ਕਿ ਅੰਗਰੇਜ਼ ਹਮੇਸ਼ਾ ਸਿੱਖਾਂ ਨੂੰ ਕਾਲੇ ਪਾਣੀ ਦੀਆਂ ਜੇਲਾਂ ਚ ਭੇਜਦੇ ਸੀ ਔਰ ਇਸ ਸਰਕਾਰ ਨੇ ਵੀ ਜੋ ਕੁਝ ਕੀਤਾ ਤੁਸੀਂ ਵੇਖਿਆ ਕਿ ਡਿਬਰੂਗੜ ਜਿਹੜਾ ਕਿ ਭੇਜਿਆ ਗਿਆ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਆਂ ਔਰ ਲੋਕਾਂ ਦੇ ਵਿੱਚ ਜਿਹੜੇ ਵੀ ਸਾਡੇ ਜਿਹੜੇ ਮੁੱਦੇ ਨੇ ਔਰ ਜਿਹੜੇ ਲੋਕਾਂ मियां ਜੋ ਸਾਡੇ ਤੱਕ ਜੋ ਪਹੁੰਚੀਆਂ ਨੇ ਕਿ ਸਾਡੇ ਏਰੀਏ ਦੇ ਵਿੱਚ ਜਿਵੇਂ ਬਹੁਤ ਵੱਡੀ ਇੱਕ ਮੰਗ ਆ ਕਿਉਂਕਿ ਅੱਜ ਜੇ ਪਾਕਿਸਤਾਨ ਦਾ ਬਾਰਡਰ ਵਪਾਰ ਲਈ ਖੁੱਲ ਜਾਵੇ ਤਾਂ ਮੈਂ ਗੱਲ ਕਹਿਣਾ ਕਿ ਉਹ ਬਹੁਤ ਹੀ ਵੱਡੀ ਗੱਲ ਹੋਵੇਗੀ। ਔਰ ਦੂਜੀ ਗੱਲ ਅਸੀਂ ਇਹ ਗੱਲ ਕਹਿੰਦੇ ਆ ਕਿ ਅੱਜ ਅਸੀਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਏ ਆ ਔਰ ਸਾਰਿਆਂ ਧਰਮਾਂ ਨੂੰ ਨਾਲ ਲੈ ਕੇ ਜੇ ਚੱਲੀ ਹੈ ਤੇ ਕਾਂਗਰਸ ਪਾਰਟੀ ਚੱਲੀ ਹੈ ਕਿਉਂਕਿ ਇੱਕ ਗੁਲਦਸਤਾ ਹੈ ਫੁੱਲਾਂ ਦਾ। ਇੱਕ ਗੁਲਦਸਤਾ ਫੁੱਲਾਂ ਦਾ ਜਿੰਨੇ ਵਿੱਚ ਹਰ ਤਰ੍ਹਾਂ ਦਾ ਜਿਹੜਾ ਫੁੱਲ ਆ ਔਰ ਉਹਦੀ ਜਿਹੜੀ ਮਹਿਕ ਆ, ਸੁਗੰਧ ਆ ਅਲੱਗ-ਅਲੱਗ ਆ ਔਰ ਉਸ ਗੁਲਦਸਤੇ ਨੂੰ ਇਸੇ ਤਰ੍ਹਾਂ ਹੀ ਖੜਿਆ ਰੱਖਣ ਲਈ ਅੱਜ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਜੀਰੂ ਸਾਹਿਬ ਬੋੜੀ ਜੀ ਜੀਰੂ ਸਾਹਿਬ ਅੱਜ ਆਪਾਂ ਇੱਥੇ ਨਤਮਸਤਕ ਹੋਣਾ ਹੈ ਇਹ ਆਪਾਂ ਬਾਅਦ 'ਚ ਵੀ ਗੱਲ ਕਰ ਸਕਦੇ ਹਾਂ ਜੀਰੂ ਸਾਹਿਬ ਪੰਜਾਬ ਸਰਕਾਰ ਦਾਵਾ ਕਰਦੀ 13 0 ਰਾਲਜੀਤ ਸਿੰਘ ਖੁੱਲਰ ਵੀ ਇਹੜਾ ਚੌਂਕ ਪ੍ਰਚਾਰ ਮੈਂ ਤਾਂ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿਉਂਕਿ ਪਵਿੱਤਰ ਸਥਾਨ ਤੇ ਖੜੇ ਹਾਂ ਔਰ ਮੈਂ ਹੀ ਬੇਨਤੀ ਕਰਦਾ ਕਿ ਇਸ ਤੋਂ ਬਾਅਦ ਜਿਹੜੇ 30 31 ਦਿਨ ਨੇ ਆਪਾਂ ਸਾਰਾ ਕੁਝ ਹੀ ਪਤਾ ਲੱਗਣਾ ਔਰ ਲੋਕਾਂ ਨੂੰ ਵੀ ਪਤਾ ਹੈ ਕਿ 13 0 ਕੀ ਆ ਜਾਂ ਕਿੰਨੂੰ 0 ਹੋਣੀ ਹੈ ਕਿੰਨੂੰ 13 ਹੋਣੀ ਹੈ ਇਹ ਸਾਰਾ ਫੈਸਲਾ ਜਿਹੜਾ ਲੋਕਾਂ ਨੇ ਕਰਨਾ ਹੈ ਇਹ ਫੈਸਲਾ ਨਾ ਤਾਂ ਕਿਸੇ ਸਰਕਾਰ ਦੇ ਹੱਥ 'ਚ ਆ ਨਾ ਕਿਸੇ ਮੰਤਰੀ ਦੇ ਹੱਥ 'ਚ ਆ ਔਰ ਵੋਟ ਪਾਉਣਾ ਔਰ ਇਲੈਕਸ਼ਨ ਲੜਨਾ ਹਰ ਇੱਕ ਦਾ ਹੱਕ ਆ ਇਸ ਕਰਕੇ ਹਰੇਕ ਬੰਦਾ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝ ਰਿਹਾ ਜੀਰਾ ਸਾਹਿਬ ਅਕਾਲੀ ਦਲ ਦੇ ਉਮੀਦਵਾਰ ਤੁਹਾਡੇ ਕੱਦ ਨੂੰ ਲੈ ਕੇ ਬੜਾ ਤੰਜ ਕਸਦੇ ਆ ਕੀ ਕਹਿਣਾ ਚਾਹੋਗੇ ਗੱਲ ਇਹ ਆ ਕਿ ਕੱਦ ਨੂੰ ਲੈ ਕੇ ਤਾਂ ਮਜੀਠੀਆ ਵੀ ਬੜਾ ਤੰਜ ਕੱਸਦਾ ਸੀ ਪਰ ਵੇਖ ਲੋ ਰਾਤ ਨੂੰ ਨੀਂਦ ਨਹੀਂ ਆਉਂਦੀ ਜੀਰਾ ਰਾਤ ਨੂੰ ਵੀ ਸੁਪਨੇ ਚਾਉਂਦਾ ਮੈਂ ਅੱਜ ਇੱਥੇ ਕੋਈ ਗੱਲ ਨਹੀਂ ਸੀ ਕਰਨੀ ਔਰ ਸਿਰ ਵਿਰਸਾ ਸਿੰਘ ਬਲਟੋਵਾ ਜੀ ਦੀ ਤੇ ਇੱਕ ਐਫ ਆਈ ਆਰ ਜੇ ਮੇਰੇ ਕੋਲ ਹੈਗੀ ਆ ਉਹ ਕੱਲੀ ਦੇਤੀ ਤੇ ਇਲੈਕਸ਼ਨ ਤੇ ਇਹਨਾਂ ਨੂੰ ਮੁੜ ਕੇ ਲੋਕਾਂ ਤੇ ਜਾਣ ਨੂੰ ਥਾਂ ਨਹੀਂ ਲੱਭਣੀ